ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਅੰਜੀਰ 'ਚ ਬਹੁਤ ਸਾਰੇ ਪੌਸ਼ਟਿਕ ਤੱਤ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਨੰਬਰ ਦੋ, ਸਰਵਾਈਕਲ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਅਸ਼ਵਗੰਧਾ ਕਾਫੀ ਲਾਹੇਵੰਦ ਹੁੰਦੀ ਹੈ। ਸਰ੍ਹੋਂ ਦੇ ਤੇਲ 'ਚ ਸੁੰਢ ਦਾ ਚੂਰਨ ਮਿਲਾਓ ਅਤੇ ਇਸ ਨਾਲ ਗਰਦਨ ਦੀ ਮਾਲਿਸ਼ ਕਰੋ। ਇਸ ਤੋਂ ਇਲਾਵਾ ਸੁੰਢ ਅਤੇ ਅਸ਼ਵਗੰਧਾ ਨੂੰ ਮਿਲਾ ਕੇ ਰੋਜ਼ਾਨਾ ਸਵੇਰੇ ਸ਼ਾਮ ਦੁੱਧ ਨਾਲ ਇੱਕ ਇੱਕ ਚਮਚ ਲਓ। ਨੰਬਰ ਤਿੰਨ, ਬੇਕਿੰਗ ਸੋਡਾ ਚਮੜੀ ਦੇ ਨਾਲ ਨਾਲ ਵਾਲਾਂ ਲਈ ਵੀ ਲਾਹੇਵੰਦ ਹੁੰਦਾ ਹੈ। ਇਸ ਨੂੰ ਵਾਲਾਂ ਦੇ ਵਧਣ ਨੂੰ ਉਤਸ਼ਾਹਿਤ ਕਰਨ ਲਈ ਸ਼ੈਂਪੂ ਦੀ ਥਾਂ 'ਤੇ ਵੀ ਵਰਤਿਆ ਜਾ ਸਕਦਾ ਹੈ। ਇਹ ਇੱਕ ਸੁਰੱਖਿਅਤ ਅਤੇ ਸਸਤਾ ਉਪਾਅ ਹੈ ਜੋ ਵਾਲਾਂ ਨੂੰ ਕੁਦਰਤੀ ਤੌਰ 'ਤੇ ਸਾਫ਼ ਕਰਦਾ ਹੈ। ਨੰਬਰ ਚਾਰ, ਬਾਜਰਾ ਖਾਣ ਨਾਲ ਹੱਡੀਆਂ ਦੇ ਦਰਦ ਵਿੱਚ ਕਾਫੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਪੰਜ, ਜੇਕਰ ਵਾਲ ਜ਼ਿਆਦਾ ਕਮਜ਼ੋਰ ਹੋਣ ਲੱਗ ਗਏ ਹੋਣ ਤਾਂ ਵਾਲਾਂ ਦੀਆਂ ਜੜ੍ਹਾਂ ਵਿੱਚ ਦੁੱਧ ਨਾਲ ਜ਼ਰੂਰ ਮਾਲਿਸ਼ ਕਰੋ, ਵਾਲ ਮਜ਼ਬੂਤ ਹੋ ਜਾਣਗੇ। ਨੰਬਰ ਛੇ, ਹਰੇ ਲਸਣ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਹਿਲਾਂ ਬਰੀਕ ਕੱਟ ਲਓ, ਫਿਰ ਇਸ ਨੂੰ ਜ਼ਿਪ ਲੌਕ ਬੈਗ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਇਹ ਜਲਦੀ ਖਰਾਬ ਨਹੀਂ ਹੋਵੇਗਾ। ਨੰਬਰ ਸੱਤ, ਜੇਕਰ ਸਰਦੀਆਂ ਦੇ ਮੌਸਮ ਵਿੱਚ ਔਰਤਾਂ ਰੋਜ਼ਾਨਾ ਦੁੱਧ ਵਿੱਚ ਜੈਤੂਨ ਦਾ ਤੇਲ ਮਿਲਾ ਕੇ ਆਪਣੇ ਚਿਹਰੇ ਉੱਪਰ ਮਾਲਿਸ਼ ਕਰਨ ਤਾਂ ਉਹਨਾਂ ਦਾ ਚਿਹਰਾ ਚਮਕਦਾਰ ਅਤੇ ਮੁਲਾਇਮ ਬਣ ਜਾਵੇਗਾ। ਨੰਬਰ ਅੱਠ, ਜੇਕਰ ਬੱਚਾ ਕੁਝ ਖਾ ਪੀ ਨਾ ਰਿਹਾ ਹੋਵੇ ਤਾਂ ਉਸ ਨੂੰ ਇੱਕ ਕੱਪ ਪਾਣੀ ਵਿੱਚ ਥੋੜ੍ਹੀ ਜਿਹੀ ਮਿਸ਼ਰੀ ਉਬਾਲ ਕੇ ਪਾਣੀ ਪਿਲਾ ਦਿਓ। ਇਸ ਨਾਲ ਖਾਣਾ ਪੀਣਾ ਸ਼ੁਰੂ ਕਰ ਦੇਵੇਗਾ। ਨੰਬਰ ਨੌ, ਜੇਕਰ ਤਵੇ ਉੱਪਰ ਰੋਟੀ ਜ਼ਿਆਦਾ ਚਿਪਕਦੀ ਹੈ ਜਾਂ ਫਿਰ ਮੱਚ ਜਾਂਦੀ ਹੈ ਤਾਂ ਉਸ ਉੱਪਰ ਰੋਟੀ ਬਣਾਉਂਦਿਆਂ ਤੋਂ ਪਹਿਲਾਂ ਕੇਲੇ ਦਾ ਛਿਲਕਾ ਘਿਸਾ ਦਿਓ। ਨੰਬਰ ਦਸ, ਜਦੋਂ ਵੀ ਤੁਸੀਂ ਰਾਤ ਦਾ ਖਾਣਾ ਖਾਂਦੇ ਹੋ ਤਾਂ ਇਹ ਤਿੰਨ ਚੀਜ਼ਾਂ ਦਾ ਭੁੱਲ ਕੇ ਵੀ ਸੇਵਨ ਨਾ ਕਰੋ: ਦਹੀਂ, ਦੂਸਰਾ ਰਾਜਮਾਂਹ ਅਤੇ ਤੀਸਰੇ ਚੌਲ। ਇਹਨਾਂ ਚੀਜ਼ਾਂ ਦਾ ਜੇਕਰ ਅਸੀਂ ਰਾਤ ਨੂੰ ਖਾਂਦੇ ਹਾਂ ਤਾਂ ਇਸ ਨਾਲ ਪੇਟ ਗੈਸ ਵਿੱਚ ਐਸੀਡਿਟੀ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ। ਨੰਬਰ ਗਿਆਰਾਂ, ਆਪਣੀ ਜ਼ਿੰਦਗੀ ਦਾ ਇੱਕ ਨਿਸ਼ਚਿਤ ਜ਼ਰੂਰ ਅਪਣਾਓ ਕਿ ਅਸੀਂ ਪੂਰੀ ਦਿਨ ਵਿੱਚ ਹਜ਼ਾਰ ਕਦਮ ਜ਼ਰੂਰ ਚੱਲਣਾ ਹੈ, ਜੇਕਰ ਅਸੀਂ ਸੌ ਸਾਲ ਤੱਕ ਦੀ ਜ਼ਿੰਦਗੀ ਤੰਦਰੁਸਤ ਅਤੇ ਜਵਾਨੀ ਨਾਲ ਮਨਾਉਣੀ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਰੋਜ਼ਾਨਾ ਆਪਣਾ ਖਾਣੇ ਵਿੱਚ ਤੇਲ ਅਤੇ ਫਾਰਮ ਘਿਓ ਦਾ ਇਸਤੇਮਾਲ ਘੱਟ ਕਰੋ ਤਾਂ ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਜਵਾਨ ਅਤੇ ਸਿਹਤ ਪੱਖੋਂ ਤੰਦਰੁਸਤ ਰਹੋਗੇ। ਨੰਬਰ ਤੇਰ੍ਹਾਂ, ਜੇਕਰ ਦੰਦਾਂ ਨਾਲ ਸੰਬੰਧੀ ਕੋਈ ਵੀ ਸਮੱਸਿਆ ਹੈ ਤਾਂ ਪਾਣੀ ਵਿੱਚ ਫਟਕੜੀ ਪਾ ਕੇ ਰੋਜ਼ਾਨਾ ਗਰਾਰੇ ਜ਼ਰੂਰ ਕਰੋ, ਦੰਦਾਂ ਦੀ ਹਰ ਸਮੱਸਿਆ ਠੀਕ ਹੋ ਜਾਵੇਗੀ। ਨੰਬਰ ਚੌਦਾਂ, ਜੋ ਲੋਕ ਵਧੇ ਹੋਏ ਭਾਰ ਤੋਂ ਪਰੇਸ਼ਾਨ ਰਹਿੰਦੇ ਹਨ, ਅਮਰੂਦ ਦੀਆਂ ਪੱਤੀਆਂ ਦੀ ਵਰਤੋਂ ਨਾਲ ਉਹ ਆਪਣਾ ਭਾਰ ਘਟਾ ਸਕਦੇ ਹਨ। ਨੰਬਰ ਪੰਦਰਾਂ, ਜੇਕਰ ਤੁਹਾਡੇ ਚਿਹਰੇ ਉੱਪਰ ਦਾਣੇ ਨਿਕਲ ਰਹੇ ਹਨ ਤਾਂ ਨਿੰਮ ਦੇ ਪੱਤਿਆਂ ਨੂੰ ਪੀਸ ਕੇ ਇਹਨਾਂ ਦਾ ਰਸ ਕੱਢ ਕੇ ਦਾਣਿਆਂ ਉੱਪਰ ਲਗਾਓ, ਨਾਲ ਦਾਣੇ ਠੀਕ ਹੋ ਜਾਣਗੇ। ਨੰਬਰ ਸੋਲਾਂ, ਜੋ ਲੋਕ ਖਾਣਾ ਤੇਜ਼ੀ ਨਾਲ ਖਾਂਦੇ ਹਨ ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਖਾਣਾ ਜਲਦੀ ਹਜ਼ਮ ਨਹੀਂ ਹੁੰਦਾ। ਨੰਬਰ ਸਤਾਰਾਂ, ਜੇਕਰ ਤੁਹਾਡੇ ਚਿਹਰੇ 'ਤੇ ਵਾਰ-ਵਾਰ ਪਿੰਪਲ ਨਿਕਲ ਆਉਂਦੇ ਹਨ ਤਾਂ ਇੱਕ ਕਟੋਰੀ ਪਾਣੀ ਵਿੱਚ ਇੱਕ ਚਮਚ ਨਮਕ ਮਿਲਾ ਕੇ ਪਿੰਪਲ 'ਤੇ ਲਗਾਓ, ਸੁੱਕਣ 'ਤੇ ਇਸ ਨੂੰ ਧੋ ਲਵੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਪਿੰਪਲ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ ਅਠਾਰਾਂ, ਅਨਾਰ ਦੇ ਛਿਲਕਿਆਂ ਦੀ ਚਾਹ ਬਣਾ ਕੇ ਪੀਣ ਨਾਲ ਜ਼ੁਕਾਮ ਤੁਰੰਤ ਠੀਕ ਹੋ ਜਾਂਦਾ ਹੈ। ਨੰਬਰ ਉੱਨੀ, ਅਦਰਕ ਅਤੇ ਲਸਣ ਦਾ ਇਸਤੇਮਾਲ ਕਰਨ ਨਾਲ ਜਲਦੀ ਬੰਦੇ ਨੂੰ ਕੋਈ ਬਿਮਾਰੀ ਛੂਹ ਨਹੀਂ ਸਕਦੀ। ਨੰਬਰ ਵੀਹ, ਜਦੋਂ ਵੀ ਤੁਸੀਂ ਦਲੀਆ ਬਣਾਉਂਦੇ ਹੋ ਤਾਂ ਉਸ ਨੂੰ ਬਣਾਉਣ ਤੋਂ ਪਹਿਲਾਂ ਇੱਕ ਚਮਚ ਘਿਓ ਵਿੱਚ ਜ਼ਰੂਰ ਭੁੰਨ ਲਓ, ਫਿਰ ਇਸ ਵਿੱਚ ਪਾਣੀ ਪਾਓ। ਇਸ ਨਾਲ ਦਲੀਆ ਜਲਦੀ ਤੇ ਸਵਾਦ ਬਣਦਾ ਹੈ। ਨੰਬਰ ਇੱਕੀ, ਜੇਕਰ ਬਿੱਛੂ ਸਰੀਰ ਦੇ ਕਿਸੇ ਵੀ ਅੰਗ ਨੂੰ ਕੱਟ ਲਵੇ ਤਾਂ ਉਸ ਜਗ੍ਹਾ ਉੱਪਰ ਇਮਲੀ ਦਾ ਘੋਲ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਸਾਰਾ ਜ਼ਹਿਰ ਖਤਮ ਹੋ ਜਾਂਦਾ ਹੈ। ਨੰਬਰ ਬਾਈ, ਜੇਕਰ ਤੁਹਾਨੂੰ ਜ਼ਿਆਦਾ ਬੇਚੈਨੀ ਜਾਂ ਫਿਰ ਥਕਾਵਟ ਮਹਿਸੂਸ ਹੋ ਰਹੀ ਹੋਵੇ ਤਾਂ ਅਨਾਰ ਦਾ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀ ਲਓ, ਸਮੱਸਿਆ ਜਲਦੀ ਠੀਕ ਹੋ ਜਾਂਦੀ ਹੈ। ਨੰਬਰ ਤੇਈ, ਜੇਕਰ ਤੁਸੀਂ ਹਰ ਬਿਮਾਰੀ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਨਹਾਉਣ ਤੋਂ ਬਾਅਦ ਥੋੜ੍ਹਾ ਜਿਹਾ ਆਪਣੇ ਸਰੀਰ ਉੱਪਰ ਠੰਡਾ ਪਾਣੀ ਵੀ ਜ਼ਰੂਰ ਪਾਓ। ਨੰਬਰ ਚੌਵੀ, ਜੋ ਔਰਤਾਂ ਹਰੀ ਗੋਭੀ ਦਾ ਜੂਸ ਪੀਂਦੀਆਂ ਹਨ, ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਬਹੁਤ ਹੀ ਜ਼ਿਆਦਾ ਤੇਜ਼ ਹੁੰਦੀ ਹੈ। ਨੰਬਰ ਪੱਚੀ, ਜੇਕਰ ਤੁਸੀਂ ਦੇਰ ਰਾਤ ਤੱਕ ਫੋਨ ਦਾ ਇਸਤੇਮਾਲ ਕਰਦੇ ਰਹਿੰਦੇ ਹੋ ਤਾਂ ਇਹ ਨਾਲ ਹੌਲੀ-ਹੌਲੀ ਸਾਡੀਆਂ ਅੱਖਾਂ ਦੀ ਰੋਸ਼ਨੀ ਘਟਣੀ ਸ਼ੁਰੂ ਹੋ ਜਾਂਦੀ ਹੈ। ਨੰਬਰ ਛੱਬੀ, ਜੇਕਰ ਤੁਹਾਨੂੰ ਜ਼ਿਆਦਾ ਟੈਨਸ਼ਨ ਕਰਕੇ ਸਿਰ ਭਾਰੀ ਹੋਣ ਦੀ ਸਮੱਸਿਆ ਹੈ ਤਾਂ ਗੁੜ ਖਾਣ ਨਾਲ ਤੁਹਾਡੀ ਟੈਨਸ਼ਨ ਦੂਰ ਹੋ ਜਾਂਦੀ ਹੈ। ਨੰਬਰ ਸਤਾਈ, ਨਿੰਬੂ ਦਾ ਛਿਲਕਾ ਸੁੱਟਣ ਦੀ ਬਜਾਏ ਇਸ ਛਿਲਕੇ ਨੂੰ ਧੁੱਪ ਵਿੱਚ ਸੁਕਾ ਕੇ ਜਲਾਉਣ ਨਾਲ ਮੱਛਰ ਭੱਜ ਜਾਂਦੇ ਹਨ। ਨੰਬਰ ਅਠਾਈ, ਅਜਵਾਇਣ ਨੂੰ ਭੁੰਨ ਕੇ ਉਸ ਤੋਂ ਬਾਅਦ ਇਸ ਨੂੰ ਪੀਸ ਕੇ ਮੂੰਹ ਵਿੱਚ ਰੱਖਣ ਨਾਲ ਮੂੰਹ ਦੀ ਬਦਬੂ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਉਨੱਤੀ, ਸਰਦੀਆਂ ਦੇ ਮੌਸਮ ਵਿੱਚ ਸਰ੍ਹੋਂ ਦਾ ਸਾਗ ਖਾਣ ਨਾਲ ਪ੍ਰੋਟੀਨ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ ਤੀਹ, ਆਲੂਆਂ ਅਤੇ ਪਿਆਜ਼ਾਂ ਨੂੰ ਕਦੇ ਵੀ ਇੱਕ ਟੋਕਰੀ ਵਿੱਚ ਨਾ ਰੱਖੋ, ਕਿਉਂਕਿ ਇਸ ਨਾਲ ਆਲੂ ਜਲਦੀ ਖਰਾਬ ਹੋ ਜਾਂਦੇ ਹਨ। ਇਸ ਲਈ ਦੋਵਾਂ ਨੂੰ ਹਮੇਸ਼ਾ ਅਲੱਗ-ਅਲੱਗ ਹੀ ਰੱਖਣਾ ਚਾਹੀਦਾ ਹੈ। ਨੰਬਰ ਇਕੱਤੀ, ਜੇਕਰ ਤੁਹਾਨੂੰ ਸਫ਼ਰ ਦੌਰਾਨ ਉਲਟੀ ਆਉਂਦੀ ਹੋਵੇ ਜਾਂ ਘਬਰਾਹਟ ਹੁੰਦੀ ਹੋਵੇ ਤਾਂ ਸੀਟ ਉੱਪਰ ਬੈਠਣ ਤੋਂ ਪਹਿਲਾਂ ਅਖਬਾਰ ਵਿਛਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਨੰਬਰ ਬੱਤੀ, ਸਰਦੀਆਂ ਵਿੱਚ ਸਵੇਰੇ ਸ਼ਾਮ ਚਾਹ ਵਿੱਚ ਲੌਂਗ ਅਤੇ ਇਲਾਇਚੀ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਨਾਲ ਸਰੀਰ ਠੰਡ ਤੋਂ ਬਚਿਆ ਰਹਿੰਦਾ ਹੈ, ਕਿਉਂਕਿ ਇਸ ਨਾਲ ਸਰੀਰ ਨੂੰ ਗਰਮੈਸ਼ ਮਿਲਦੀ ਹੈ। ਨੰਬਰ ਤੇਤੀ, ਜੇਕਰ ਪੈਰਾਂ ਹੇਠਾਂ ਜਲਨ ਹੋ ਰਹੀ ਹੋਵੇ ਤਾਂ ਪੈਰਾਂ ਥੱਲੇ ਮਹਿੰਦੀ ਲਗਾਓ। ਇਸ ਨਾਲ ਪੈਰਾਂ ਨੂੰ ਠੰਡਕ ਮਿਲਦੀ ਹੈ ਅਤੇ ਪੈਰਾਂ ਹੇਠਾਂ ਜਲਨ ਵੀ ਨਹੀਂ ਹੋਵੇਗੀ। ਨੰਬਰ ਚੌਂਤੀ, ਜੇਕਰ ਤੁਹਾਡੇ ਸਰੀਰ ਅੰਦਰ ਖੂਨ ਦੀ ਕਮੀ ਹੈ ਤਾਂ ਰੋਟੀ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਜ਼ਰੂਰ ਖਾਓ, ਫਾਇਦਾ ਹੋਵੇਗਾ। ਨੰਬਰ ਪੈਂਤੀ, ਖਜੂਰ ਖਾਣ ਨਾਲ, ਵੱਡੀ ਇਲਾਇਚੀ ਖਾਣ ਨਾਲ ਬੁੱਢੀ ਔਰਤ ਵੀ ਜਵਾਨ ਨਜ਼ਰ ਆਉਣ ਲੱਗਦੀ ਹੈ। ਨੰਬਰ ਛੱਤੀ, ਜ਼ਿਆਦਾ ਥੁੱਕ ਬਾਹਰ ਨਿਕਲਣ ਨਾਲ ਸਾਡਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ ਅਤੇ ਸਾਡੇ ਸਰੀਰ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ। ਨੰਬਰ ਸੈਂਤੀ, ਜੋ ਲੋਕ ਮਿੱਟੀ ਦੇ ਬਰਤਨਾਂ ਵਿੱਚ ਖਾਣਾ ਬਣਾਉਂਦੇ ਹਨ ਜਾਂ ਫਿਰ ਪਾਣੀ ਪੀਂਦੇ ਹਨ, ਉਹਨਾਂ ਨੂੰ ਜਲਦੀ ਕਦੇ ਵੀ ਕਿਸੇ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਮਿੱਟੀ ਦੇ ਬਰਤਨਾਂ ਤੋਂ ਸਾਨੂੰ ਜ਼ਰੂਰੀ ਮਿਸ਼ਰਣ ਮਿਲਦਾ ਹੈ। ਨੰਬਰ ਅਠੱਤੀ, ਨਾਸ਼ਤੇ ਵਿੱਚ ਕਣਕ ਦਾ ਬਣਿਆ ਹੋਇਆ ਦਲੀਆ ਸ਼ਾਮਲ ਕਰੋ, ਕਿਉਂਕਿ ਇਹ ਪ੍ਰੋਟੀਨ, ਵਿਟਾਮਿਨ ਅਤੇ ਫਾਈਬਰ ਨਾਲ ਭਰਪੂਰ ਹੁੰਦਾ ਹੈ। ਨੰਬਰ ਉਨਤਾਲੀ, ਦੁਪਹਿਰ ਦੇ ਸਮੇਂ ਖੀਰਾ ਜ਼ਰੂਰ ਖਾਓ, ਮੋਟਾਪਾ ਘਟੇਗਾ ਅਤੇ ਨਾਲ ਹੀ ਤੁਸੀਂ ਸਿਹਤਮੰਦ ਰਹੋਗੇ। ਨੰਬਰ ਚਾਲੀ, ਜੇਕਰ ਤੁਸੀਂ ਬੁੱਢੇ ਨਹੀਂ ਹੋਣਾ ਚਾਹੁੰਦੇ ਤਾਂ ਖੱਟੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।